ਤੇ ਵੀ ਗੱਲ ਜੀਤੇ ਰੱਖਿਓ ਜੇਕਰ 25 ਨੂੰ 크리스마ਸ ਹੈ ਉਹ ਲੱਖ ਵਾਰ ਮਨਾਉਣਾ ਉਥੇ ਦੂਜੇ ਪਾਸੇ 25 ਦਸੰਬਰ ਨੂੰ ਗੁਰੂ ਦੇ ਲਾਲਾਂ ਦੀ ਪਹਿਲੀ ਕਚਹਿਰੀ ਲੱਗੀ ਸੀ ਤੇ ਪਹਿਲੀ ਕਚਾਰੀ ਦੇ ਵਿੱਚ ਗੁਰੂ ਦੇ ਲਾਲ ਗੱਜ-ਗੱਜ ਕੇ ਫਤਿਹ ਬੁਲਾਉਂਦੇ ਸੀ ਇਹ ਵੀ ਬੱਚਿਆਂ ਨੂੰ ਜ਼ਰੂਰ ਦੱਸਿਓ ਵੀ 25 ਦਸੰਬਰ ਨੂੰ ਪਹਿਲੀ ਕਚਹਿਰੀ ਲੱਗੀ ਸੀ ਸਹਿਬਜ਼ਾਦਿਆਂ ਨੇ ਸਾਫ਼ ਕਿਹਾ ਸੀ ਤੁਮ ਕੋ ਤੁਮਾਰਾ ਖੂਬ ਹਮ ਕੋ ਹਮਾਰਾ ਖੂਬ ਤੁਹਾਡਾ ਧਰਮ ਤੁਹਾਨੂੰ ਮੁਬਾਰਕ ਤੇ ਸਾਡਾ ਧਰਮ ਸਾਨੂੰ ਮੁਬਾਰਕ ਹੈ ਅਸੀਂ ਕਿਉਂ ਤੁਹਾਡਾ ਧਰਮ ਕਬੂਲ ਕਰੀਏ ਦੂਜੀ ਕਚਾਰੀ ਦੇ ਵਿੱਚ ਵੀ ਦੀਨ ਕਬੂਲ ਕਰਾਉਣ ਦੇ ਬੜੇ ਯਤਨ ਕੀਤੇ ਗਏ ਆ ਜਿਹੜੇ ਪਟਾਖੇ ਦੇ ਛੋਟੇ ਛੋਟੇ ਪਟਾਕੀ ਹੁੰਦੇ ਆ ਨਾ ਉਹਨਾਂ ਦੀਆਂ ਮੁਠੀਆਂ ਦੇ ਵਿੱਚ ਉਹ ਰੈਗਲੇ ਚਲਾ ਦਿੱਤੇ ਗਏ ਤੇ ਆ ਜਿਹੜੇ ਨੌ ਸੀ ਸਹਿਬਜ਼ਾਦਿਆਂ ਦੇ ਔਟ ਗਏ ਸੀ ਤਸੀਹੇ ਵੀ ਦਿੱਤੇ ਆ ਸਹਿਬਜ਼ਾਦੇ ਨਾ ਤਸੀਹਾਂ ਦੇ ਨਾਲ ਡੋਲੇ ਤੇ ਨਾ ਹੀ ਕਿਸੇ ਲਾਲਚ ਦੇ ਨਾਲ ਡੋਲਦੇ ਆ